ਇਹ ਲੋ ਜੀ, ਅੱਜ ਇਹ ਨਵਾਂ ਹੀ ਕੰਮ ਕਰਦਾ। ਚੱਲ ਗਈ, ਚੱਲ ਗਈ, ਚੱਲ ਗਈ। ਹੁਣ ਗੈਸ ਜਿਹੜੀ ਜਿਹੜੀ ਪਹਿਲੀ ਗੈਸ ਅੱਜ ਕੀ ਸ਼ੋਅ ਕਰ ਦੇਗੀ ਕਿ ਨਹੀਂ?
ਹੋ ਰਹੀ, ਦੇਖ ਕਿੰਨੇ।
ਮੈਂ ਤਾਂ ਕਿਹਾ ਸਰ ਜਾਏਗਾ ਯਾਰ, ਵੀ ਚੱਲ ਮੇਰੀ ਫ੍ਰੀ ਹੋ ਜਾਏਗੀ। ਆਪਾਂ ਗੈਸ ਪਰ ਤੇ ਲਾਈਟ ਭੱਜ ਗਈ ਸੀ, ਇਹ ਬੰਦ ਹੋ ਗਿਆ ਤਾਂ ਮੀਟਰ ਜਿਹਾ, ਹੁਣ ਦੁਬਾਰੇ ਚੱਲ ਗਿਆ। ਮੈਂ ਸੋਚਿਆ ਫ੍ਰੀ ਹੋ ਜਾਏਗਾ। ਇਹ ਕੀ ਕਰ ਰਿਹਾ?
ਲੌਕ ਖੋਲ ਰਿਹਾ।
ਅੱਛਾ, ਲੌਕ ਖੋਲ ਰਿਹਾ, ਠੀਕ ਹੈ। ਠੀਕ। ਹਾਂਜੀ, ਅੱਜ ਹੈ ਸੰਗਮ ਤਾਈ ਦਾ ਭੋਗ। ਉਹਦੇ ਭੋਗ ਤੇ ਲੰਗਰ ਹੋ ਰਿਹਾ ਤਿਆਰ ਜੀ। ਮੁੰਡੇ ਤੇ ਹਲਵਾਈ ਲੱਗੇ ਆ ਜੀ ਆਪਣੇ ਆਪਣੇ ਕੰਮ। ਇਹ ਖੜੇ ਆ ਫੈਮਿਲੀ ਮੈਂਬਰ ਨੇ ਆਪਣੇ ਬਾਬਾ ਅਕਾਲੀ ਜੀ। ਤੇ ਇੱਥੇ ਲੰਗਰ ਦਾ ਭੋਗ ਤੋਂ ਬਾਅਦ ਇੱਥੇ ਲੰਗਰ ਵਰਤਾਏ ਜਾਣਗੇ। ਤੇ ਉਹ ਤੋਂ ਪਹਿਲਾਂ ਇਹ ਸਾਡੇ ਆਂਡੂ ਜੀ, ਆਂਡੂ ਨੇ ਕਰਤੀ ਪੂਰੀ ਸੇਵਾ। ਜਿੰਨਾ ਵੀ ਕਬਾੜ ਸੀਗਾ, ਮੈਟ ਮੂਟ ਝਾੜ ਕੇ ਸਾਰਾ ਕਬਾੜ ਕੱਢ ਬਾਹਰ। ਭਾਈ ਸਾਹਿਬ ਯਾਰ ਸੇ ਇੱਧਰ ਤਾਂ ਬੜੇ ਹੀ ਕੰਮ ਖਰਾਬ ਆ। ਆ ਤਾਂ ਗਏ, ਦੇਖਿਆ ਹੀ ਨਹੀਂ ਹੈਗਾ ਇੱਧਰ। ਬਾਈਆਂ ਦੇ ਲਾਣੇ ਚੱਲੇ ਆ ਜੀ ਆਪਾਂ। ਇਹ ਦੇਖੋ, ਇੱਧਰ ਆ ਕੇ ਆਂਦਾ ਬਚਪਨ ਯਾਦ। ਇੱਧਰ ਹੁਣ ਪਹਿਲਾਂ ਜਦੋਂ ਬਚਪਨ ਸੀਗਾ, ਇੱਧਰ ਤਾਂ ਹੁਣ ਅਮਰੂਦ ਲੱਗ ਗਏ। ਉਹ ਅੱਗੇ ਪੰਡਤਾਂ ਦੇ ਅੰਬ ਹੁੰਦੇ ਸੀਗੇ, ਇਹ ਅਮਰੂਦ ਲੱਗ ਗਏ। ਇਹ ਗੋਰ ਆ ਜੀ ਬਾਈ ਬਾਈਆਂ ਦੇ ਖੇਤਾਂ ਨੂੰ ਜਾ ਰਹੀ ਆ। ਇੱਥੇ ਆਪਾਂ ਬਚਪਨ 'ਚ ਆਏ ਆ, ਜਦੋਂ ਪੰਦਰਾਂ ਸਾਲ ਦੀ ਉਮਰ ਰਹਿੰਦੀ ਸੀ, ਉਮਰ 'ਚ ਪੰਦਰਾਂ ਤੋਂ ਵੀਹ ਸਾਲ, ਕਿਉਂਕਿ ਪਹਿਲਾਂ ਟਾਇਲਟਾਂ ਘਰੇ ਨਹੀਂ ਹੁੰਦੀ ਸੀਗੀਆਂ। ਅਸੀਂ ਟਾਇਲਟ ਇੱਧਰ ਆਉਣਾ ਪੈਦਲ ਘਰ ਤੋਂ, ਇਹ ਸਾਈਡ ਜਾਣਾ, ਅੱਗੇ ਮੋਟਰ ਹੈ, ਉਹ ਅੱਗੇ ਜਾ ਕੇ ਉੱਥੇ ਨਹਾਉਣਾ। ਅਰੇ ਇਹ ਅੰਬ ਹੁੰਦੇ ਸੀਗੇ ਸਾਹਮਣੇ, ਹੁਣ ਤਾਂ ਇਹ ਅੰਬ ਇੱਕੇ ਰਹਿ ਗਿਆ ਸਫੈਦੇ ਜੀ ਆਉਣ 'ਚ। ਇਹ ਦੇਖੋ, ਪਹਿਲਾਂ ਕਾਫੀ ਬਾਗ ਹੁੰਦਾ ਸੀਗਾ ਅੰਬ ਦਾ, ਉਹ ਪਿੱਛੇ ਤੱਕ ਅੰਬ ਦਾ ਬਾਗ ਹੁੰਦਾ ਸੀਗਾ। ਉਰੇ ਅੰਬ ਚੁਗਣ ਆਉਣਾ, ਇੱਧਰ ਵੀ ਘੁੰਮਣ ਚੱਲਣਾ। ਅੱਗੇ ਬੇ ਬੇਰੀ ਹੈ ਪ੍ਰਦੀਪ ਉਹਨਾਂ ਦੇ, ਅੱਗੇ ਬੇਰ ਖਾਣ ਜਾਣੇ ਉਹ 'ਚ ਬਚਪਨ ਛੋਟੇ ਹੁੰਦੇ ਹੋਏ, ਜਦੋਂ ਪੰਦਰਾਂ ਸਾਲ ਦੇ ਹੁੰਦੇ ਸੀਗੇ। ਅੱਜ ਪਤਾ ਨਹੀਂ ਕਿੱਦਾਂ ਗਿਆ, ਵੈਸੇ ਆਉਣ ਨੂੰ ਦਿਲ ਨਹੀਂ ਕਰਦਾ ਸੀ ਗੱਡੀ ਲੈ ਕੇ। ਇੱਧਰ ਤਾਂ ਬੜਾ ਗੰਦ ਪਿਆ ਹੋਇਆ ਯਾਰ, ਕਹਿਣਾ ਭੁੱਲ ਗਿਆ ਫਿਰ ਹੁਣ ਨਾ ਤਾਂ ਹੁਣ ਕਹਿ ਸਕਦੇ ਫਿਰ। ਇਹ ਹੁਣ ਇੱਥੇ ਕੀ ਕਹਿੰਦੇ ਆ ਇਹਨੂੰ, ਲੇਬਰ ਲੂਬਰ ਵਾਲੇ ਲੈ ਰਹੇ ਨੇ ਜਿਹੜੇ ਕੰਮ ਕੁਮ ਕਰਦੇ ਨੇ ਜ਼ਿਮੀਂਦਾਰਾਂ ਕੋਲ। ਉਹ ਸਾਹਮਣੇ ਨਹਿਰ ਦਿਖ ਰਹੀ ਹੈ। ਉਸ ਟਾਈਮ ਇਹ ਤਾਂ ਮਕਾਨ ਹੁੰਦੇ ਨਹੀਂ ਸੀਗੇ। ਅੱਜ ਤੋਂ ਵੀਹ ਕੁ ਸਾਲ ਪਹਿਲਾਂ ਇਹ ਮਕਾਨ ਹੈ ਨਹੀਂ ਸੀ। ਮੋਟਰ ਸੀਗੀ ਖਾਲੀ ਉਰੇ ਇੱਕ।
ਪਹੁੰਚ ਗਏ ਜੀ ਆਪਾਂ। ਦਰਖਤ ਪਿਆ ਉਰੇ, ਗੱਡੀ ਅੱਗੇ ਜਾਣੇ ਕੀ ਨਹੀਂ ਯਾਰ। ਅੱਗੇ ਬੇਰੀ ਹੈ ਜੀ ਜਿਹੜੀ ਪਿੱਛੇ ਆਪਾਂ ਬੇਰ ਖਾਣ ਆਉਂਦੇ ਸੀਗੇ, ਸਾਰੇ ਆਉਂਦੇ ਸੀਗੇ। ਬੇਰੀ ਬੜੀ ਸਵਾਦ ਸੀ, ਮਿੱਠੇ ਬੇਰ ਹੁੰਦੇ ਸੀਗੇ। ਅੱਗੇ ਹੁਣ ਇਹ ਗਿਰਿਆ ਆ ਗਿਆ, ਅੱਗੇ ਨਹੀਂ ਆਪਾਂ ਜਾ ਨਹੀਂ ਸਕਦੇ, ਗੱਡੀ ਤੁਰ ਕੇ ਜਾਣ ਨੂੰ ਦਿਲ ਨਹੀਂ ਕਰ ਗਿਆ। ਉਰੇ ਡੋਗੀ ਡੋਗੀ ਜਿਹਾ ਲੱਗ ਗਿਆ ਸੀਗਾ ਆਪਣੇ ਪਿੱਛੇ ਬਚਪਨ 'ਚ, ਇਸ ਕਰਕੇ ਹੁਣ ਵੀ ਆਪਾਂ ਡੋਗੀ ਤੋਂ ਡਰਦੇ ਹਾਂ, ਆਪਾਂ ਜਾਂਦੇ ਨਹੀਂ ਉਧਰ। ਕੱਲ੍ਹ ਦੀ ਬਚਪਨ ਦੀਆਂ ਗੱਲਾਂ ਚੱਲ ਰਹੀਆਂ, ਜਿੱਦਾਂ ਤੁਹਾਨੂੰ ਦੱਸਿਆ ਮੈਂ ਵੀਡੀਓ 'ਚ ਵੀ ਇੱਧਰ ਆਏ ਸੀਗੇ। ਹੁਣ ਆਪਾਂ ਪੈਦਲ ਜਾ ਰਹੇ ਹਾਂ। ਪਹਿਲਾਂ ਆਪਾਂ ਕੁੱਤੇ ਇਹਨਾਂ ਦਾ ਜਾ ਨਹੀਂ ਰਹੇ ਸੀਗੇ, ਦਰਖਤ ਜਿਹੇ ਪਏ ਸੀਗੇ ਮੂਹਰੇ, ਇਹ ਕਟਿੰਗ ਕਰਦੀ, ਸਫੈਦਾ ਗਿਰਿਆ ਹਨੇਰੀ 'ਚ। ਉਧਰ ਹਜੇ ਬੈਠਣ ਦੇ ਟਾਈਮ ਲੱਗਣਾ ਸਵਾਰੀ ਦਾ। ਆਪਾਂ ਆਏ ਹਾਂ ਘੁੰਮ ਘੁੰਮਣ, ਚੱਲ ਚੱਲਦੇ ਹਾਂ ਅੱਗੇ, ਦੇਖਦੇ ਹਾਂ ਅੱਗੇ। ਬੇਰ ਬੇਰ ਖਾਣੇ ਵਾਲੀ ਯਾਦ ਆ ਗਈ ਆਪਣੀ। ਉਰੇ ਹੁਣ ਬਰੌਂਟਾ ਉੱਗ ਗਿਆ, ਇਹ ਬਰੌਂਟਾ ਤੇ ਉਧਰ ਪਿੱਪਲ ਆ। ਮੈਨੂੰ ਲੱਗਦਾ ਬੇਰੀ ਰਹੀ ਨਹੀਂ। ਇਹ ਕੂਆ ਹੈ ਜੀ। ਅੱਛਾ, ਹੈਗੀ ਹੈ ਬੇਰੀ ਜੀ। ਅੱਛਾ, ਪਿੱਛੇ ਤੇ ਲੱਗੀ ਬੇਰੀ। ਹਾਂ, ਮੈਂ ਬੇਰੀ ਦੇਖ ਰਿਹਾ ਤਾਂ ਮੈਂ ਇੱਧਰ ਬੇਰੀ ਦਿਖ ਨਹੀਂ ਰਹੀ ਹੈਗੀ। ਮਿਲ ਗਈ, ਮਿਲ ਗਈ ਬੇਰੀ ਆ। ਹੋਰ ਮੈਂ ਵੀ ਦੇਖ ਰਿਹਾ, ਮੈਂ ਬੇਰੀ ਹੈ ਨਹੀਂ। ਅੱਛਾ, ਹਾਂ,
ਪਿੱਪਲ ਨੇ ਆੜ ਕਰ ਲਈ ਔਰ ਬੜੀ ਬਹੁਤ ਹੈ।
ਪਿੱਪਲ ਨੇ ਆੜ ਕਰ ਲਈ। ਹਾਂ ਜੀ, ਮਿਲ ਗਈ ਬੇਰੀ।
ਬੇਰ ਦੇਖ ਬਾਈ।
ਹਾਂ ਹਾਂ ਜੀ,
ਹੋ ਗਏ, ਹੋਰ ਹੋ ਗਏ ਨਹੀਂ ਦੇਖ, ਸਾਰੇ ਬੇਰੀਆਂ ਨੂੰ ਇੰਨਾ ਫਲ ਹੈ, ਅੰਤ ਨਹੀਂ ਕੋਈ ਹੈਗਾ।
ਸਹੀ ਗੱਲ ਹੈ ਜੀ। ਹਾਂ, ਕਾਫੀ ਬੇਰੀਆਂ ਲਾਈਨ ਮਾ ਲੱਗੀ ਵੀਆਂ। ਹੂੰ। ਹਾਂਜੀ ਦੋਸਤੋ, ਦੇਖੋ, ਕੱਲ ਮੈਂ ਸੋਹਨ ਨਾਲ ਬਚਪਨ ਦੀਆਂ ਗੱਲਾਂ ਕਰ ਰਿਹਾ ਸੀਗਾ ਤੇ ਅੱਜ ਅੱਜ ਇੱਕ ਬਚਪਨ ਦੀ ਹੋਰ ਕਿੰਨੀ ਸੋਹਣੀ ਗੱਲ ਹੋਈ। ਆਪਾਂ ਆਏ ਹਾਂ ਖੇਤਾਂ 'ਚ ਬਾਈਆਂ ਦੇ ਲਾਣੇ ਤੇ, ਆਪਣੇ ਪਿੰਡ ਵਾਲਿਆਂ ਤੋਂ ਪਤਾ ਬਾਈਆਂ ਦਾ ਲਾਣਾ। ਤੇ ਇਹ ਬੇਰੀ ਹੈ ਜੀ, ਬਚਪਨ ਦੀ ਯਾਦ ਆਪਣੀ। ਆਪਾਂ ਘਰੇ ਆਏ ਸੀਗੇ, ਇਹਨਾਂ ਸਵਾਰੀ ਨਾਲ ਜਾਣਾ ਸੀਗਾ ਪ੍ਰੋਗਰਾਮ ਤੇ, ਹਜੇ ਬੈਠੇ ਨਹੀਂ ਗੱਡੀ 'ਚ। ਮੈਂ ਸੋਚਿਆ ਵੀ ਮੈਂ ਅੱਗੇ ਗੇੜਾ ਮਾਰ ਕੇ ਆਵਾਂ। ਇਹ ਬੇਰੀ ਹੈ ਜੀ, ਇਹ 'ਚ ਅਸੀਂ ਬਚਪਨ 'ਚ ਬਹੁਤ ਬੇਰ ਖਾਏ ਆ। ਸਾਡੇ ਪਿੰਡ ਦੇ ਮਤਲਬ ਜਿੰਨੇ ਤਕਰੀਬਨ ਪਤਾ ਨਹੀਂ ਕਿੰਨੇ ਕੁ ਬੰਦੇ ਨੇ ਇਹ ਬੇਰੀ ਦੇ ਬੇਰ ਖਾਏ ਹੋਣੇ, ਜਿਹਨੇ ਜਿਹਨੇ ਇਹ ਬੇਰੀ ਦੇ ਬੇਰ ਖਾਏ ਆ ਨਾ, ਜਿਹੜਾ ਧਿਆਨੀ ਉਹਨਾਂ ਦੇ ਖੇਤ ਨੇ ਇੱਥੇ ਤੇ ਬਾਈਆਂ ਦੇ ਲਾਣਾ ਦੇ ਖੇਤਾਂ 'ਚ ਬੇਰੀ ਆ। ਅੱਜ ਆਪਾਂ ਇਹੀ ਬੇਰੀ ਦੇ ਬੇਰ ਖਾ ਰਹੇ ਆ ਜੀ। ਘੱਟੋ ਘੱਟ ਮੈਂ ਨਹੀਂ ਜਾਣਦਾ ਦੋ ਹਜ਼ਾਰ ਪੰਜ, ਵੀਹ ਸਾਲ ਬਾਅਦ ਬੇਰੀ ਦੇ ਬੇਰ ਖਾ ਰਹੇ ਹਾਂ। ਦੇਖੋ, ਥੋੜਾ ਤਾਂ ਚਲੋ ਕੱਚਾ ਹੀ ਆ, ਪਰ ਯਾਦਗਾਰ ਆ ਕਰ ਰਹੇ ਹਾਂ ਆਪਣੇ ਆਪ ਨੂੰ ਉਹ ਟਾਈਮ ਬਚਪਨ ਦਾ, ਜਦੋਂ ਇਹ 'ਚ ਇਹੀ ਫਲ ਪੱਕਿਆ ਹੁੰਦਾ ਸੀਗਾ, ਅਸੀਂ ਖਾਂਦੇ ਸੀ ਬਹੁਤ, ਉਹਦੇ ਨਾਲ ਆਨੰਦ ਆ ਗਿਆ ਜੀ, ਆਨੰਦ ਆ ਗਿਆ। ਬਚਪਨ ਦੀ ਗੱਲ ਯਾਦ ਕਰਕੇ ਕਿੰਨਾ ਆਨੰਦ ਆਇਆ। ਇਹ ਖੇਤ ਨੇ ਸਾਰੇ, ਜਿੱਧਰ ਨਹਿਰ ਆ ਗਈ। ਅਸੀਂ ਛੋਟੇ ਹੁੰਦੇ ਇੱਥੇ ਆਉਣਾ ਘੁੰਮਣ, ਪਹਿਲਾਂ ਸਵੇਰ ਸਵੇਰ ਦਾ ਟਾਈਮ ਟੋਇਲਟ ਕਰਨ ਆਉਣਾ ਜਾਂ ਦੁਪਹਿਰ ਟਾਈਮ ਬੇਰ ਬੂਰ ਖਾਣੇ ਆਉਣੇ, ਇੱਧਰ ਘੁੰਮਣ ਆਉਣਾ। ਇਹ ਦੇਖੋ ਕਿੰਨੀ ਸੋਹਣੀ ਬੇਰੀ ਆ।
ਹਾਂਜੀ ਦੋਸਤੋ, ਗੁੱਡ ਮਾਰਨਿੰਗ ਜੀ। ਆਪਾਂ ਪਹੁੰਚ ਗਏ ਹਾਂ ਜੀ ਪਿੰਡ ਕਲਿਆਣ, ਕਲਿਆਣ ਪਟਿਆਲੇ ਕੋਲ ਆ। ਦੇਖਦੇ ਹਾਂ, ਅਸੀਂ ਪ੍ਰੋਗਰਾਮ 'ਚ ਆਏ ਹਾਂ, ਚਾਹ ਪਾਣੀ ਪੀ ਕੇ ਆਉਂਦੇ ਹਾਂ। ਟਾਈਮ ਸਵੇਰ ਦੇ ਸਾਢੇ ਗਿਆਰਾਂ ਵੱਜ ਗਏ। ਸਵਾਰੀ ਉਤਾਰ ਕੇ ਆ ਗਏ ਸੀਗੇ ਬਾਹਰ, ਗੱਡੀ ਲਾਦੀ ਬਾਹਰ, ਅੰਦਰ ਗਲੀ 'ਚ ਜਗ੍ਹਾ ਨਹੀਂ ਸੀਗੀ, ਇਸ ਕਰਕੇ ਬਾਹਰ ਲੈ ਕੇ ਆ ਗਏ। ਹੁਣ ਆਪਾਂ ਚੱਲਦੇ ਹਾਂ, ਚਾਹ ਪੀ ਕੇ ਆਉਂਦੇ ਹਾਂ। ਇਹ ਦੇਖ ਲਓ, ਸੱਥ ਬੈਠੀ ਹੈ ਪਿੰਡ 'ਚ ਕਲਿਆਣ 'ਚ, ਸੱਥ 'ਚ ਬੈਠੇ ਨੇ ਕਾਫੀ ਬੰਦੇ। ਉਹ ਬਾਈ ਇਹਨਾਂ ਨੂੰ ਬਲਦਾਂ ਲੈ ਕੇ ਆ ਗਿਆ ਦੋ, ਹੈ ਵੀ ਜੋੜੀ ਆ। ਦੇਖੀ ਬਾਬਾ ਇਹਨੇ ਚੜਾ ਦੇ ਕਿਧਰੇ ਯਾਰ। ਇਹ ਅੰਦਰ ਕੈਦ ਖਾਨੇ में लेके जा रहे हैं ਇਹਨਾਂ ਨੂੰ। ਇਹਨਾਂ ਕੀ ਕਟਾਈ करेंगे लगा ਕੇ ਕੈਦ ਖਾਨੇ में ਕਰੇ ਅੰਦਰ।
ਕਾਹਨੂੰ ਉੱਥੇ ਭੈਣ ਬੱਸਾ ਬੰਨੇ ਉਹਨੂੰ ਮਾਰਦਾ ਪੰਜ ਦੋ ਮਾਰ।
ਅੱਛਾ, ਓਹੋ, ਇਹ ਵਿਰੋਧੀ ਜਾ ਰਹੇ ਨੇ ਅੱਗੇ, ਉਹ ਇੱਕ ਖੜਿਆ ਪਰੇ। ਇਹ ਲਗਾ ਆਪਸ ਵਿੱਚ ਆਪਸ ਯੁੱਧ ਚੱਲਣਾ ਇਹਨਾਂ ਦਾ। ਇੱਕ ਉਹ ਖੜਿਆ ਪਰੇ, ਉਹ ਦੇਖੋ। ਚਾਹ ਪਾਣੀ ਪੀਣ ਤੋਂ ਪਹਿਲਾਂ ਆਪਾਂ ਮੇਨ ਰੋਡ ਤੇ ਆ ਗਏ ਆ। ਹੈਗਾ ਗੁਰਦੁਆਰਾ ਸਾਹਿਬ, ਗੁਰਦੁਆਰਾ ਅਰਦਾਸਪੁਰ ਸਾਹਿਬ। ਇਹ ਹੈਗਾ ਸਹੀ ਕਲਿਆਣ ਕੋਲ ਹੀ ਹੈ ਜੀ, ਮੇਨ ਰੋਡ ਦੇ ਉੱਪਰ ਹੈ। ਇਹ ਪਟਿਆਲਾ ਰੋਡ ਹੈ, ਇਹ ਨਾਭਾ ਪਟਿਆਲਾ ਰੋਡ ਹੈ। ਇਹ ਅੱਡੇ ਕਿਤੇ ਕਿਤੇ ਰਹਿ ਗਏ ਬੈਠਣ ਵਾਸਤੇ। ਤੇ ਭਲਾਈ ਦਾ ਕੰਮ ਕਰਿਆ ਕਿ ਕਿਸੇ ਦਾਨੀ ਵੀਰ ਨੇ ਲਾਇਆ ਹੋਇਆ ਵਾਟਰ ਕੂਲਰ। ਇਹਦੇ ਲਾਈਟ ਦੀ ਸਪਲਾਈ ਦੇਈ ਹੋਈ ਆ। ਇਹ ਵਾਟਰ ਕੂਲਰ ਪੈਪ ਇਹਦਾ ਬਾਹਰ ਕੱਢਿਆ ਵਾ, ਬਹੁਤ ਸੋਹਣੀ ਗੱਲ ਆ। ਬੈਠੇ ਬੈਠਾ ਤਾਂ ਕੋਈ ਨਹੀਂ, ਕਿਉਂਕਿ ਹੁਣ ਠੰਡ ਦਾ ਮੌਸਮ ਅਗਲਾ ਧੁੱਪ 'ਚ ਖੜਦਾ। ਸਾਹਮਣੇ ਹੈਗਾ ਗੁਰਦੁਆਰਾ ਸਾਹਿਬ, ਗੁਰਦੁਆਰਾ ਅਰਦਾਸਪੁਰ, ਪਿੰਡ ਕਲਿਆਣ, ਬਹੁਤ ਤਕੜਾ ਗੁਰਦੁਆਰਾ ਜੀ। ਇਹ ਦੇਖੋ ਕੀੜੀਆਂ ਦਾ ਭੌਰ, ਪੂਰੀ ਕੀੜੀ ਆ ਬਾਈ ਇਹ, ਔਰ ਕਿੱਡੀ ਕਿੱਡੀ ਮੋਟੀ ਕੀੜੀ ਆ, ਕੀੜਾ ਕੀੜਾ ਕੀੜੀ। ਤੇ ਆਪਾਂ ਬੈਠੇ ਹਾਂ ਜੀ ਬਾਹਰ, ਗੱਡੀ 'ਚ ਤਾਂ ਬੈਠੇ ਨਹੀਂ ਹੈਗੇ। ਉਰੇ ਲੱਗ ਰਹੀ ਆ ਧੁੱਪ ਵਧੀਆ, ਇੱਕ ਨੰਬਰ ਲੱਗ ਰਿਹਾ ਸੇਕ। ਬੈਠੇ ਬੈਠਿਆਂ ਨੂੰ ਹੁਣ ਇਹ ਜੈਕਟ ਵੀ ਕੱਢਣ ਨੂੰ ਦਿਲ ਕਰ ਰਿਹਾ। ਜੇ ਤਾਂ ਹਵਾ ਵੀ ਮੱਠੀ ਮੱਠੀ ਹੈਗੀ ਆ, ਜੇ ਬੈਠਾਂਗੇ ਗੱਡੀ 'ਚ, ਗੱਡੀ 'ਚ ਤਾਂ ਵੀ ਬੈਠੇ ਹੈਰਾਨ ਜਿਹੇ ਹੋਈ ਜਾਂਗੇ। ਇੱਥੇ ਵਧੀਆ ਮਾ, ਨਾਲੇ ਵਧੀਆ ਮਾਹੌਲ ਆ। ਇਹ ਦੇਖੋ ਚਿੱਠੀ ਨਹੀਂ ਚਿੱਠੀ, ਪੁਰਾਣੇ ਟਾਈਮ ਦਾ ਡਾਕਖਾਨੇ ਦਾ ਉਹ ਲੱਗਿਆ ਹੋਇਆ, ਤੇ ਡਾਕ ਡੁੱਗ ਜਾਂਦੀ ਸੀਗੀ, ਡਾਕ ਡੁੱਗ। ਪਤਾ ਨਹੀਂ ਕਿਹੜੇ ਸਾਲ ਦਾ ਲੱਗਿਆ ਹੋਣਾ, ਕਿੰਨੇ ਸਾਲ ਹੋ ਗਏ ਨੇ ਡਾਕ ਡੁੱਗ ਦੇ। ਇੱਥੇ ਜਾਂ ਇਹ ਡਾਕ ਪੈਂਦੀ ਸੀਗੀ ਪੁਰਾਣੇ ਟਾਈਮ, ਹੁਣ ਤਾਂ ਯੁੱਗ ਚੇਂਜ ਹੋ ਗਿਆ।
ਡਾਕ ਖਾਨਾ ਕਹੀਏ, ਡਾਕ ਵਾਲਾ ਕਹੀਏ ਇਹਨੂੰ। ਤੇ ਇਧਰ ਸੱਥ ਪੂਰੀ ਹੈ ਜੀ, ਉਧਰ ਸਾਰੇ ਤਾਂਸ ਖੇਲਣ ਵਾਲੇ ਆ। ਇਹ ਪੁਰਾਣੀ ਦੁਕਾਨਾਂ, ਸਾਰੇ ਤਾਂਸ ਖੇਲਣ ਵਾਲੇ ਆ। ਚਾਲ ਵੀ ਇਹਨਾਂ ਵਾਸਤੇ ਹੀ ਹੋਣੇ ਮੈਨੂੰ ਲੱਗਦਾ, ਤਾਂਸ ਤਾਂਸ ਖੇਲਣ ਵਾਲੇ ਵਾਸਤੇ। ਦੋ ਬੈਠੇ ਆ ਤਾਂਸ ਵਾਲੇ। ਇਹ ਇਹਦੀ ਹੈ ਬਿਲਡਿੰਗ ਓਏ, ਇਹ ਟੁੱਟ ਗਈ ਇੱਥੇ, ਇਹ ਜੜ 'ਚ ਹੀ ਸਮਾ ਗਈ, ਜੜ ਵੱਧ ਗਈ ਬਾਅਦ 'ਚ, ਜੜ ਦੇ ਵਿੱਚ ਪੈ ਗਈ। ਇਹ ਕੁੰਡਾ ਪਿਆ ਹੋਇਆ ਉਰੇ। ਉਸ ਟਾਈਮ ਇਹ ਬਰੌਂਟਾ ਛੋਟਾ ਹੋਣਾ। ਹਾਂਜੀ ਦੋਸਤੋ, ਦੁਪਹਿਰ ਦੇ ਵੱਜ ਗਏ ਸਵਾ ਦੋ। ਸਵਾਰੀ ਦੀ ਆ ਗਈ ਕਾਲ ਕਿ ਆ ਰਹੇ ਹਾਂ ਅਸੀਂ, ਚੱਲਦੇ ਹਾਂ। ਨਿਕਲ ਲੱਗੇ ਹਾਂ ਆਪਾਂ ਜੀ। ਅੱਗੇ ਹੀ ਨਹੀਂ ਪਤਾ, ਕਹਿੰਦੇ ਸੀਗੇ ਗੁਰਦੁਆਰਾ ਸਾਹਿਬ ਰੁਕਣਾ, ਹੋਰ ਕਿੱਥੇ ਰੁਕਣਾ ਅਜੇ ਕੁਛ ਨਹੀਂ ਪਤਾ। ਨਿਕਲਦੇ ਹਾਂ, ਦੇਖਦੇ ਹਾਂ ਅੱਗੇ ਕਿੱਥੇ ਰੁਕਦੇ ਹਾਂ ਜਾ ਕੇ। ਆ ਰਹੇ ਨੇ ਕਹਿੰਦੇ ਆ, ਤਾਂ ਆਪਾਂ ਚੱਲਦੇ ਹਾਂ ਗੱਡੀ ਕੋਲ। ਇਹ ਚੀਜ਼ ਆਪਾਂ ਦੇਖੀ ਆ ਜ਼ਿੰਦਗੀ 'ਚ ਪਹਿਲੀ ਵਾਰੀ ਕਿ ਅਮਰੂਦਾਂ ਨੂੰ ਦੇ ਕਵਰ ਕਰਕੇ ਜਿੱਦਾਂ ਮੋਮੀ ਨਾਲ ਬੰਨ੍ਹ ਕੇ ਇਹ 'ਚ ਸਪਰੇਅ ਸ਼ੁਰੂ ਕਰਦੇ ਆ ਜਾਂ ਕਿਆ ਚੱਕਰ ਆ, ਸਮਝ ਨਹੀਂ ਆ ਰਹੀ। ਮੋਮੀ ਨਾਲ ਬੰਨੇ ਹੋਏ ਆ ਸਾਰੇ ਅਮਰੂਦ, ਅਮਰੂਦਾਂ ਦੇ ਪੇੜ ਆ ਸਾਰੇ। ਤੇ ਆਪਾਂ ਕਲਿਆਣ ਪਟਿਆਲੇ ਤੋਂ ਆ ਗਏ ਆ ਆਪਣੇ ਪਿੰਡ ਸਵਾਰੀ ਉਤਾਰ ਕੇ। ਹੁਣ ਜਾਣ ਲੱਗੇ ਆ ਰਾਜਪੁਰੇ ਸ਼ਹਿਰ। ਰਾਜਪੁਰੇ ਸ਼ਹਿਰ ਇੱਕ ਦੋ ਆਈਟਮ ਚੱਕ ਕੇ ਲੈਣੀ ਆ, ਉਹ ਲੈ ਕੇ ਆਉਂਦੇ ਆ। ਮੇਰਾ ਇੰਡੀਆ, ਇਹ ਮੇਰਾ ਇੰਡੀਆ। ਹਾਂਜੀ, ਸ਼ਾਮ ਦੇ ਸਾਢੇ ਛੇ ਵੱਜ ਗਏ ਤੇ ਇੱਕ ਆਪਾਂ ਆ ਗਏ ਹਾਂ ਆਪਣੀ ਰਾਜਪੁਰੇ ਦੀ ਸਬਜ਼ੀ ਮੰਡੀ। ਇੱਕ ਆਈਟਮ ਸਵੇਰ ਦੀ ਲੈ ਰੱਖੀ ਆਪਾਂ, ਉਹ ਚੱਕਣ ਜਾ ਰਹੇ ਹਾਂ।
ਲੈ ਲੈ, ਫਿਰ ਜਾ ਕੇ ਨਹੀਂ ਪਾਣੀ।
ਟਮਾਟਰ ਗੋਭੀ ਵੀਹ ਰੁਪਏ ਕਿਲੋ, ਟਮਾਟਰ ਗੋਭੀ ਵੀਹ ਰੁਪਏ ਕਿਲੋ।
छह सौ ग्राम पे जाती है।
क्या एक ही नगा तो ਉਹ ਅੱਜ ਪਾਪਾ ਵੀ ਨਹੀਂ ਆਇਆ ਸੁਬਹ ਦਾ। ਇਹ ਆਈਟਮ ਰਹਿ ਗਈ ਸੀਗੀ ਆਪਣੀ, ਸਵੇਰ ਦੀ ਪਈ ਆ। ਰਾਤ ਦੇ ਸੱਤ ਵੱਜ ਗਏ, ਹੁਣ ਚੱਕਣ ਜਾ ਰਹੇ ਆ, ਕੱਲ੍ਹ ਵੇਚਣ ਦੇ ਕੰਮ ਆਏਗੀ। ਦੋਸਤੋ, ਸਬਜ਼ੀ ਚੱਕ ਲਈ ਆਪਾਂ, ਹੁਣ ਚੱਲਦੇ ਆ ਆਪਣੇ ਪਿੰਡ ਨੂੰ। ਹਾਂਜੀ ਦੋਸਤੋ, ਆਪਾਂ ਆ ਗਏ ਸੀਗੇ ਘਰੇ ਤੇ ਹੁਣ ਚੱਲਦੇ ਆ ਦੁਕਾਨ ਤੇ।